kotakpura ਵਿਖੇ ਇੱਕ ਅਣਪਛਾਤੇ ਵਿਅਕਤੀ ਵੱਲੋਂ kotakpura ਹਲਕੇ ਤੋਂ ਵਿਧਾਇਕ ਅਤੇ ਪੰਜਾਬ ਵਿਧਾਨ ਸਭਾ ਦੇ Speaker KultarSinghSandhwan ਦੇ ਨਾਂ ਤੇ WhatsApp ਕਾਲ ਕਰ ਸ਼ਹਿਰ ਵਿੱਚ ਇੱਕ ਸਮਾਜ ਸੇਵੀ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਹ ਠੱਗੀ ਸ਼ਹਿਰ ਦੇ ਸਮਾਜ ਸੇਵੀ RajanKumarJain ਦੇ ਨਾਲ ਕੀਤੀ ਗਈ ਹੈ।
ਮੈਂ RajanKumarJain, District Vice President All All India Crime Reform Organisation, ਇਹ ਅ, ਦੱਸਣਾ ਚਾਹੁੰਦਾ ਕਿ ਮੇਰੇ ਕੋਲ ਸਵੇਰੇ ਇੱਕ ਫੇਕ ਕਾਲ ਆਈ ਬਿਆਸੀ ਅੱਠ ਸੌ ਚਾਲੀ ਅਠਾਰਾਂ ਜ਼ੀਰੋ ਚੌਵੀ ਤੋਂ, ਜਿਹਦੇ ਉੱਤੋਂ ਅਜੇ ਐਮਐਲਏ ਆਫਿਸ ਲਿਖਿਆ ਹੋਇਆ ਸੀ ਔਰ ਇਹਦੇ ਵਿੱਚ ਜੋ ਬੰਦਾ ਗੱਲ ਕਰ ਰਿਹਾ ਸੀ ਉਹ ਡਿਟੋ ਕੁਲਤਾਰ ਸਿੰਘ ਸੰਧਵਾਂ Speaker ਸਾਹਿਬ ਦੀ, ਐਮਐਲਏ ਸਾਹਿਬ ਦੀ ਮਿਮਿਕਰੀ ਕਰਕੇ ਬੋਲ ਰਿਹਾ ਸੀ। ਔਰ ਉਹਨੇ ਮੈਨੂੰ ਕਿਹਾ ਕਿ ਮੇਰੇ ਬੱਚੇ ਦੀ ਕੋਈ ਫੀਸ ਹੈ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਦਾ ਅਕਾਊਂਟ ਨੰਬਰ ਹੈ ਪੀਐਨਬੀ ਦਾ, ਉਹਦੇ 'ਚ ਭਰਨੀ ਹੈ। ਫੋਨ ਤੇ ਤਾਂ ਸਤਾਈ ਲੱਖ ਸੁਣ ਰਿਹਾ ਸੀ, ਪਰ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਅਮਾਉਂਟ ਸੀ। ਠੀਕ ਹੈ ਜੀ। ਉਹ ਬਾਰ-ਬਾਰ ਕਾਲ ਕਰਦਾ ਰਿਹਾ ਮੈਨੂੰ ਔਰ ਮੈਂ ਇਹਦੀ ਇਨਫੋਰਮੇਸ਼ਨ ਕੁਲਤਾਰ ਜੀ ਨੂੰ ਵੀ ਦਿੱਤੀ, ਐਸਐਸਪੀ ਸਾਹਿਬ ਨੂੰ ਵੀ ਦਿੱਤੀ। ਮੇਨ ਮੈਟਰ ਇਹ ਹੈ ਕਿ ਇਹ ਬੰਦਾ ਜਿਹੜਾ ਹੈ ਉਹ Speaker ਸਾਹਿਬ ਜੀ ਦੇ ਘਰ ਦੀ ਸਾਰੀ ਡਿਟੇਲ ਲੈ ਕੇ ਬੈਠਾ ਸੀ। ਜਗਸੀਰ ਸਿੰਘ ਏਐਸਆਈ ਕੋਈ ਸਿਕਿਉਰਿਟੀ 'ਚ ਹੈ ਜਾਂ ਹੋਰ ਹੈ, ਅ, ਵਿਪੁਲ ਕੋਈ ਉੱਥੇ ਹੈ, ਮਨੀ ਧਾਲੀਵਾਲ ਹੈ, ਇਹਨਾਂ ਦਾ ਨਾਮ ਲੈ ਕੇ ਗੱਲ ਕਰ ਰਿਹਾ ਸੀ। ਮੈਨੂੰ ਕਹਿ ਰਿਹਾ ਕਿ ਪੈਸੇ ਟ੍ਰਾਂਸਫਰ ਕਰ ਦਿਓ ਔਰ ਕੈਸ਼ ਕੋਠੀ ਜਾ ਕੇ ਲੈ ਜਾਓ, ਆਪਾਂ ਇਕੱਠੇ ਬਹਿ ਕੇ ਚਾਹ ਪੀਂਦੇ ਹਾਂ।
ਇਹ ਜਿਹੜਾ ਸਾਰਾ ਸ- ਮਾਮਲਾ ਜਿਹੜਾ ਅਹ ਤੁਹਾਡੇ ਸਾਹਮਣੇ ਆਇਆ, ਤੁਹਾਨੂੰ ਕੀ ਲੱਗਦਾ ਵੀ ਇਹ ਕੀ ਫੇਕ ਹੈ ਜਾਂ ਕਿਸ ਦੀ ਆਵਾਜ਼ ਰਾਹੀਂ ਪੈਸੇ ਮੰਗੇ ਜਾਂਦੇ?
ਨਹੀਂ, ਐਕਚੁਅਲੀ ਹੈ ਤਾਂ ਇਹ ਸਾਈਬਰ ਕ੍ਰਾਈਮ ਹੀ, ਇਹਦੇ 'ਚ ਮਤਲਬ ਲੋਕਾਂ ਨੂੰ ਠੱਗਣ ਦਾ ਤਰੀਕਾ ਹੀ ਹੈ। ਪਰ ਮੇਨ ਥਿੰਗ ਇਹ ਹੈ ਕਿ ਆਮ ਲੋਕ ਜੇ ਕੁਲਤਾਰ ਸਿੰਘ ਸੰਧਵਾਂ Speaker ਸਾਹਿਬ ਦੀ ਆਵਾਜ਼ ਸੁਣਨ ਸੁਣਨਗੇ ਤਾਂ ਸ਼ਾਇਦ ਜੋ ਅਵੇਅਰਡ ਨਹੀਂ ਹੈ ਉਹ ਪੈਸੇ ਦੇਣ ਲਈ ਰਾਜੀ ਹੋ ਜਾਏਗਾ, ਦੇ ਦੇਗਾ, ਫਸ ਜਾਏਗਾ ਉਹ। ਮੇਰੀ ਪ੍ਰਸ਼ਾਸਨ ਅੱਗੇ ਇਹੀ ਗੁਹਾਰ ਹੈ ਕਿ ਜਿਹੜਾ ਇਹ ਅਕਾਊਂਟ ਨੰਬਰ ਹੈ ਇਹਨੂੰ ਜਲਦੀ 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 ਫਰੀਜ਼ ਕਰਾ ਕੇ ਤੇ ਇਸ ਅ, ਦੇ ਵਿੱਚ ਜੋ ਡਿਟੇਲ ਵਾਲਾ ਬੰਦਾ ਉਹਨੂੰ ਪਕੜਿਆ ਜਾਵੇ, ਠੀਕ ਹੈ, ਤਾਂ ਕਿ ਗੁਨਾਹਗਾਰ ਲੋਕਾਂ ਦੇ ਸਾਹਮਣੇ ਹੋਣ, ਕਾਨੂੰਨ ਦੇ ਸਾਹਮਣੇ ਹੋਣ।
ਕੀ ਇਹਦੀ ਸ਼ਿਕਾਇਤ ਕੀਤੀ ਜਾ?
ਹਾਂ, ਐਸਐਸਪੀ ਸਾਹਿਬ ਨਾਲ, ਮਾਨਯੋਗ ਐਸਐਸਪੀ ਸਾਹਿਬ ਨਾਲ ਮੈਂ ਉਸੇ ਵੇਲੇ ਗੱਲ ਕੀਤੀ ਹੈ ਔਰ ਉਹਨਾਂ ਨੇ ਇਹਦੇ ਉੱਤੇ ਬਣਦੀ ਕਾਰਵਾਈ ਵੀ ਸ਼ੁਰੂ ਕਰਤੀ ਸੀ। ਮੇਰੇ ਨਾਲ ਉਹਨਾਂ ਨਾਲ ਗੱਲ ਵੀ ਕੀਤੀ ਹੈ ਅ, ਸਰਦਾਰ ਹਰਜੀਤ ਸਿੰਘ ਜੀ ਨੇ, ਔਰ ਮੇਰੇ ਖਿਆਲ ਅਕਾਊਂਟ ਵਗੈਰਾ ਫਰੀਜ਼ ਹੋ ਗਿਆ ਹੁਣ।
ਇਸ ਤਰ੍ਹਾਂ ਜੀ, ਇੱਕ ਰਾਜਨ ਕੁਮਾਰ ਹੈਗੇ ਨੇ ਅ, kotakpura ਦੇ, ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਹੈ ਕਿ ਉਹਨਾਂ ਕੋਲ ਇੱਕ ਫੋਨ ਆਇਆ WhatsApp ਕਾਲ, ਜਿਹਦੇ ਵਿੱਚ ਤਿੰਨ ਲੜਕੇ ਦੂਸਰੀ ਸਾਈਡ ਤੋਂ ਬੋਲ ਰਹੇ ਸੀ, ਜਿਸ ਨੇ ਇੱਕ ਨੇ ਆਪਣਾ ਨਾਮ ਅਜੇ ਰਾਏ ਦੱਸਿਆ, ਦੂਸਰੇ ਨੇ ਵਿਪੁਲ ਦੱਸਿਆ ਔਰ ਜੋ ਤੀਸਰਾ ਸੀਗਾ ਉਹ ਆਪਣੀ ਆਵਾਜ਼ ਦੀ ਨਕਲ ਕੁਲਤਾਰ ਸੰਧਵਾਂ ਸਰ ਜਿਹੜੇ Speaker ਸਾਹਿਬ ਨੇ ਉਹਨਾਂ ਦੀ ਆਵਾਜ਼ ਦੀ ਨਕਲ ਕਰਕੇ ਬੋਲ ਰਿਹਾ ਸੀ ਕਿ ਜੈਨ, ਤੂੰ ਮੇਰੇ ਬੇਟੇ ਦੀ ਫੀਸ ਭਰ ਦੇ ਤੇ ਮੇਰੇ ਘਰੇ ਆ ਕੇ ਪੈਸੇ ਲੈ ਜੀ, ਰਾਈਟ। ਤਾਂ ਉਹ ਉਹ ਜਿਹੜੇ ਰਾਜਨ ਕੁਮਾਰ ਜੀ ਨੇ ਉਹਨਾਂ ਨੂੰ ਬਾਈ ਚਾਂਸ ਸ਼ੱਕ ਹੋਇਆ ਤਾਂ ਉਹਨਾਂ ਨੇ ਸੰਧਵਾਂ ਸਾਹਿਬ ਦੇ ਨਾਲ ਟਾਈ ਅਪ ਕੀਤਾ। ਪਹਿਲਾਂ ਉਹਨਾਂ ਦੇ ਪੀਏ ਦਾ ਉਹਨਾਂ ਫਿਰ ਉਹ ਨਹੀਂ ਗੱਲ ਹੋਈ ਤਾਂ ਸੰਧਵਾਂ ਸਾਹਿਬ ਤਾਂ ਸੰਧਵਾਂ ਸਾਹਿਬ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਾਲ ਨਹੀਂ ਕੀਤੀ। ਤਾਂ ਉੱਥੋਂ ਉਹਨਾਂ ਨੇ ਉਹਨੂੰ ਸ਼ੱਕ ਹੋਇਆ ਵੀ ਇਹ ਜਿਹੜੀ ਹੈਗੀ ਹੈ WhatsApp ਕਾਲ ਤੇ ਮੇਰੇ ਨਾਲ ਜਿਹੜੀ ਹੈਗੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਔਰ ਆਪਾਂ ਦੇਖਦੇ ਹਾਂ ਕਿ ਆਮ ਤੌਰ ਤੇ ਬੜਾ ਅੱਜ ਕੱਲ੍ਹ ਚੱਲ ਰਿਹਾ ਹੈ, WhatsApp ਕਾਲ ਤੇ ਜਾਂ ਹੋਰ ਲੋਕੀ ਠੱਗੀਆਂ ਮਾਰ ਲੈਂਦੇ ਆ।
ਤੇ ਉਹਨੇ ਆਪਦਾ ਅਕਾਊਂਟ ਨੰਬਰ ਵੀ ਦਿੱਤਾ ਕਿ ਇਸ ਅਕਾਊਂਟ 'ਚ ਪੈਸੇ ਪਵਾ ਦਿਓ। ਲੇਕਿਨ ਇਹ ਰਾਜਨ ਕੁਮਾਰ ਜੀ ਸਿਆਣੇ ਨਿਕਲੇ, ਇਹਨਾਂ ਨੇ ਨਹੀਂ ਪੈਸੇ ਪਾਏ। ਪਾਉਣ ਤੋਂ ਪਹਿਲਾਂ ਇਹਨਾਂ ਨੇ ਕਨਫਰਮ ਕੀਤਾ, ਵਧੀਆ ਕੀਤਾ ਵਧੀਆ ਕੀਤਾ ਤਾਂ ਇਹਨਾਂ ਨੂੰ ਲੱਗ ਵੀ ਗਿਆ ਵੀ ਇਹ ਕੋਈ ਲਾਈਕ ਇਹਨਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਇਹਨਾਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਹੈ। ਉਹ ਕੰਪਲੇਂਟ ਦੀ ਇਨਕੁਆਇਰੀ ਹੈ ਚੱਲ ਰਹੀ ਹੈ। ਫਿਲਹਾਲ ਪ੍ਰਾਇਮਰੀ ਸਟੇਜ ਤੇ ਹਜੇ ਤੱਕ ਅਕਾਊਂਟ ਨੰਬਰ ਹੀ ਹੈ ਸਾਡੇ ਕੋਲੇ, ਜਿਸ ਤੋਂ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਸ਼ਾਇਦ ਇਹ ਅਕਾਊਂਟ ਤਾਂ ਉਹ ਫਾਜ਼ਿਲਕਾ ਦਾ ਹੈ। ਲੇਕਿਨ ਅਜੇ ਕਿਉਂਕਿ ਕੰਪਲੇਂਟ ਜਸਟ ਆਈ ਹੈ, ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਫਿਰ ਪਤਾ ਲੱਗੇਗਾ ਕਿ ਵੈਦਰ ਇਹ ਕੋਈ ਗਰੁੱਪ ਹੈ ਜਾਂ ਕੋਈ ਇਕੱਲੇ ਦੋ ਤਿੰਨ ਲੜਕੇ ਮਿਲ ਕੇ ਹੀ ਠੱਗੀਆਂ ਮਾਰਨ ਦੀ ਇਸ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਅ, ਬਾਅਦ ਤਫਤੀਸ਼ ਪਤਾ ਲੱਗੇਗਾ। ਲੇਕਿਨ ਇੱਥੇ ਰਾਜਨ ਕੁਮਾਰ ਜੀ ਦੀ ਸਿਆਣਪ ਵੀ ਰਹੀ ਕਿ ਉਹ ਇਸ ਤਰ੍ਹਾਂ ਦੀ ਠੱਗੀ 'ਚ ਨਹੀਂ ਪਏ। ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਕਿ ਲੋਕ ਆਮ ਤੌਰ 'ਤੇ ਠੱਗੀਆਂ 'ਚ ਫਸ ਜਾਂਦੇ ਆ, ਔਰ ਇੱਥੇ ਸਾਹਮਣੇ ਵਾਲੇ ਬੰਦਿਆਂ ਨੇ ਇਹ ਵੀ ਥੋੜ੍ਹੀ ਜਿਹੀ ਫਸਾਉਣ ਦੀ ਕੋਸ਼ਿਸ਼ ਵੀ ਤੀਹ ਕੁ ਹਜ਼ਾਰ ਰੁਪਏ ਦੇ ਨੇੜੇ ਦੀ ਅਮਾਉਂਟ ਮੰਗੀ, ਜਿੱਥੇ ਕਿ ਅਗਲਾ ਕਾਮਨਲੀ ਸੋਚ ਲੈਂਦਾ ਵੀ ਚਲੋ Speaker ਸਾਹਿਬ ਨੇ ਕਿਹਾ ਹੈ ਕਿ ਮੈਂ ਭਰ ਦਿੰਦਾ, ਤੇ ਨਾਲ Speaker ਸਾਹਿਬ ਕਹਿ ਰਹੇ ਆ ਵੀ ਮੇਰੇ ਕੋਲ ਘਰੇ ਆ ਕੇ ਫੜ ਲਈ ਯਾਰ। ਤਾਂ ਰਾਜਨ ਕੁਮਾਰ ਇਹ ਵੀ ਸੋਚ ਸਕਦੇ ਸੀ, ਚਲੋ Speaker ਸਾਹਿਬ ਨੇ ਛੋਟਾ ਜਿਹਾ ਕੰਮ ਕਿਹਾ, ਉਹਨਾਂ ਦੀ ਫੀਸ ਭਰ ਦਿੰਦੇ ਆ, ਘਰੇ ਆ ਕੇ Speaker ਸਾਹਿਬ ਤੋਂ ਪੈਸੇ ਲੈ ਲਾਂਗੇ। ਲੇਕਿਨ ਬੜੀ ਸਿਆਣਪ ਵਾਲੀ ਗੱਲ ਸੀ ਇੱਥੇ ਇਹਨਾਂ ਦੀ ਕਿ ਇਹਨਾਂ ਨੇ ਪਹਿਲਾਂ ਕਨਫਰਮ ਕਰ ਲਿਆ। ਕਨਫਰਮ ਕੀਤਾ ਤਾਂ ਪਤਾ ਲੱਗ ਗਿਆ ਵੀ ਇਹ ਫੇਕ, ਕਿਸੇ ਨੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਚਲੋ ਅਸੀਂ ਪੁਲਿਸ ਡਿਪਾਰਟਮੈਂਟ ਵੀ ਇਹ ਚਾਹੁੰਦਾ ਕਿ ਲੋਕ ਆਪਣੇ ਲੈਵਲ ਤੇ ਵੀ ਸਿਆਣੇ ਰਹਿਣ ਨਾ ਮਤਲਬ ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਰਾਜਨ ਕੁਮਾਰ ਜੀ ਨੇ ਸਿਆਣਪ ਕੀਤੀ ਹੈ ਕਿ ਟ੍ਰਾਂਜੈਕਸ਼ਨ ਕਰਨ ਤੋਂ ਪਹਿਲਾਂ ਕਨਫਰਮ ਕਰ ਲਿਆ ਕਿ ਵਾਕਈ ਉਹਨਾਂ ਨੇ ਮੈਨੂੰ ਇਹ ਡਿਊਟੀ ਲਾਈ ਹੈ ਜਾਂ ਨਹੀਂ ਲਾਈ।
ਆਮ ਪਬਲਿਕ ਨੂੰ ਕੀ?
ਤਾਂ ਪਬਲਿਕ ਨੂੰ ਅੱਜ ਕੱਲ੍ਹ ਚਾਹੀਦਾ, ਕਿਉਂਕਿ ਦੇਖੋ ਜਿਸ ਤਰ੍ਹਾਂ ਟੈਕਨੋਲੋਜੀ ਵੱਧ ਰਹੀ ਹੈ, ਸੋਸ਼ਲ ਮੀਡੀਆ ਵੱਧ ਰਿਹਾ, ਸੋਸ਼ਲ ਮੀਡੀਆ ਦਾ ਯੂਜ਼ ਵੱਧ ਰਿਹਾ, ਤਾਂ ਆਮ ਤੌਰ 'ਤੇ ਇਹੋ ਜਿਹੀਆਂ ਫੇਕ ਕਾਲਾਂ ਲੋਕਾਂ ਨੂੰ ਆਉਂਦੀਆਂ ਔਰ ਲੋਕੀ ਜਦੋਂ ਠੱਗੇ ਜਾਂਦੇ ਆ ਫਿਰ ਪੁਲਿਸ ਕੋਲੇ ਆਉਂਦੇ ਆ ਔਰ ਇਹ ਤਫਤੀਸ਼ ਬੜੀ ਲੰਬੀ ਚਲੀ ਜਾਂਦੀ ਹੈ, because ਜਿਹੜਾ ਆਈ ਪੀ ਐਡਰੈਸ ਹੁੰਦਾ ਇਹਨਾਂ ਮੈਕਸੀਮਮ ਚੀਜ਼ਾਂ ਤੋਂ ਯੂ ਐਸ ਵਗੈਰਾ ਤੋਂ ਹੁੰਦਾ। ਲੇਕਿਨ ਫਿਰ ਵੀ ਸਾਡਾ ਸਾਈਬਰ ਕ੍ਰਾਈਮ
ਫਿਲਹਾਲ ਕੋਈ ਮੁਕੱਦਮਾ ਵਗੈਰਾ ਦਰਜ ਕੀਤਾ ਜੀ?
ਨਹੀਂ, ਫਿਲਹਾਲ ਅਸੀਂ ਪਹਿਲਾਂ ਤਫਤੀਸ਼ ਕਰ ਰਹੇ ਹਾਂ। ਮੁਕੱਦਮਾ ਜਸਟ ਕੰਪਲੇਂਟ ਆਈ ਹੈ। ਅਸੀਂ ਮੁਕੱਦਮਾ ਅਨਨੋਨ ਦੇ ਖਿਲਾਫ ਕਰਨ ਤੋਂ ਪਹਿਲਾਂ ਇਹ ਚਾਹੁੰਦੇ ਹਾਂ ਵੀ ਸ਼ਾਇਦ ਸਾਨੂੰ ਬਾਈ ਨੇਮ ਕ੍ਰਿਮੀਨਲ ਦਾ ਪਤਾ ਲੱਗ ਜਾਵੇ। ਤੇ ਪ੍ਰਾਇਮਰੀ ਸਟੇਜ ਤੇ ਇਨਕੁਆਇਰੀ ਕਰਕੇ ਫਿਰ ਅਸੀਂ ਇਹਦਾ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਕਰਾਂਗੇ।